ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਦੀ ਵੀਡੀਓ ਬਣਾਈ ਆ। ਦੋ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ। ਦਵਿੰਦਰ ਬਾਈ, ਆਪਾਂ ਇਹ ਤੋਂ ਹੀ ਸਟਾਰਟ ਕਰ ਦਈਏ। ਕਿਹੜਾ ਸੂਆ ਸੂੰਦੀ ਆ ਪਹਿਲੇ ਨੰਬਰ ਵਾਲੀ?
ਹਾਂਜੀ, ਇਹ ਵੀਰੇ ਦੂਜਾ ਸੂਆ ਬੈੜ ਸੁੰਦੀ ਆ ਜੀ।
ਕਿੰਨੇ ਦਿਨਾਂ ਦੀ ਕੱਚੀ ਆ?
ਇਹ ਲੈ ਜੂਗੀ ਵੀਰੇ ਹਜੇ ਹਫਤਾ, ਮਤਲਬ ਪੰਦਰਾਂ ਤਰੀਕ ਨੂੰ ਇਹਦੇ ਦਿਨ ਪੂਰੇ ਦੱਸਣ ਦੇ।
ਹਫਤਾ। ਤੇ ਕਿੰਨਾ ਦੁੱਧ ਦੇ ਦੂ ਬਾਈ ਅੱਜ?
ਦੁੱਧ ਵੀਰੇ ਦੇ ਦੂਗੇ ਇਹ ਸਤਾਰਾਂ ਅਠਾਰਾਂ ਲੀਟਰ ਦੁੱਧ ਦੇ ਦੂਗੀ, ਹਾਂਜੀ, ਆਰਾਮ ਨਾਲ।
ਠੀਕ ਆ। ਤੇ ਜਿਹੜਾ ਬਾਈ ਅੱਜ ਦਾ ਮੁੱਲ ਜਮਾ ਲੈਣ ਦੇਣਾ ਕਿੰਨਾ ਕੁ ਦਵਿੰਦਰ ਬਾਈ?
ਲੈਣ ਦੇਣ ਵੀਰੇ ਬਸ ਪਚਵੰਜਾ ਹਜ਼ਾਰ ਰੁਪਈਆ ਇਹਦਾ।
ਠੀਕ ਆ। ਜਦੋਂ ਹੋਊਗੀ ਬਾਈ ਤਿਆਰ ਉਦੋਂ ਹੋਊਗਾ ਮੁੱਲ ਉਹ ਜਿਹਾ।
ਹਾਂਜੀ, ਉਦੋਂ ਮਤਲਬ ਕਿ ਕੁਝ ਹੋਰ ਹੋਊਗਾ।
ਤੇ ਅੱਜ ਜਮਾ ਜਾਇਜ਼ ਤੇ ਦੇਣ ਲੈਣ ਮੁੱਲ, ਥੋੜੀ ਜਿਹੀ ਗਿਰ ਨਸਲ ਚ ਪੈਂਦੀ ਆ ਬਾਈ।
ਹਾਂਜੀ ਹਾਂਜੀ ਹਾਂਜੀ। ਇਹ ਬਾਈ ਇਹ ਹੈਗਾ ਵੀ ਮਤਲਬ ਇਹ ਜਾਨਵਰ ਮਿਲਦਾ ਨਹੀਂ ਹੈਗਾ ਛੇਤੀ, ਹਨਾ।
ਹੂੰ, ਸਹੀ ਗੱਲ ਆ, ਇਹ ਜਿਹੀ ਬਰੀਡ ਬਹੁਤ ਘੱਟ ਮਿਲਦੀ ਆ।
ਹਾਂ, ਬਹੁਤ ਘੱਟ ਮਿਲਦੀ ਹੈ ਆਪਾਂ ਨੂੰ ਇਹ, ਬਹੁਤ ਮਤਲਬ ਕਿ ਮੁਸ਼ਕਲਾਂ ਨਾਲ ਹੀ ਇਹ ਜਿਹਾ ਪਸ਼ੂ ਕਿਤੇ ਹੱਥ ਲੱਗਦਾ ਹੈਗਾ।
ਸਹੀ ਗੱਲ ਆ ਬਾਈ।
ਹਾਂਜੀ
ਹੂੰ। ਤੇ ਦਵਿੰਦਰ ਅੱਗੇ ਦੋ ਨੰਬਰ ਬਾਈ।
ਹਾਂਜੀ ਵੀਰੇ, ਇਹ ਐਰ ਸੈਰ ਬਰੀਡ ਆ ਵੀਰੇ, ਤੇ ਇਹਦੇ ਥੱਲੇ ਮਤਲਬ ਕਿ ਪੰਦਰਾਂ ਕਿਲੋ ਦੁੱਧ ਇਸ ਵਕਤ ਤਿਆਰ ਆ, ਤੇ ਦੂਜਾ ਸੂਆ ਬੈੜ ਇਹ ਸੂਈ ਹੋਈ ਆ।
ਠੀਕ ਆ ਬਾਈ। ਬੱਚਾ ਇਹਦੇ ਮਗਰ ਆ ਗਿਆ ਬੱਸੀ ਬਾਈ।
ਬੱਚਾ ਵੀਰੇ ਬੱਚੀ ਆ, ਬਹੁਤ ਚੰਗੀ ਮਤਲਬ ਕਿ ਕੁਆਲਿਟੀ ਦੀ ਬਰੀਡ ਦੀ ਬੱਚੀ ਹੈ।
ਬੱਸੀ ਦੀ ਕੁਆਲਿਟੀ ਇੱਕ ਨੰਬਰ ਆ ਗਈ। ਥਣ ਲੇਵੇ ਦੀ ਸਾਫ ਸੁਥਰੀ, ਕੱਲਾ ਕੱਲਾ ਥਣ ਬਾਈ, ਪੂਰੀ ਵਿੱਥੀ ਦੇ ਥਣ ਲੱਗਿਆ ਵਾ।
ਹਾਂਜੀ ਹਾਂਜੀ ਵੀਰੇ,
ਮੁੱਲ ਇਹਦਾ ਦਵਿੰਦਰ ਅੱਜ?
ਇਹ ਬਸ ਵੀਰੇ ਇਕਵੰਜਾ ਹਜ਼ਾਰ ਦੀ ਦੇ ਦਾਂਗੇ ਆਪਾਂ।
ਠੀਕ ਆ।
ਹਾਂਜੀ।
ਤੇ ਅੱਗੇ ਲਾਸਟ ਤੇ ਦਵਿੰਦਰ।
ਅੱਗੇ ਵੀਰੇ ਇਹ ਵੀ ਦੂਸਰਾ ਸੂਆ ਸੂਈ ਹੋਈ ਆ ਬੈੜ, ਤੇ ਉਹ ਬੱਚਾ ਖੜਾ ਗਿਆ ਤਾਂ ਬੱਚਾ ਇਹਦੇ ਮਗਰ।
ਹੂੰ, ਠੀਕ ਆ।
ਦੁੱਧ ਇਸ ਵਕਤ ਸਤਾਰਾਂ ਕਿਲੋ ਦੁੱਧ ਇਹਦੇ ਥੱਲੇ ਤਿਆਰ ਆ।
ਠੀਕ ਆ ਬਾਈ।
ਹਾਂਜੀ, ਠੰਡੀ ਸੀਲ ਆ ਬਾਈ, ਜਿਵੇਂ ਮਰਜੀ ਮਤਲਬ ਕਿ ਹੱਥ ਲਾਈ ਚਲੋ।
ਊਂ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਬਾਈ, ਚਾਹੇ ਥੱਲੇ ਦੀ ਲੰਘ ਜਾਓ ਬਾਈ, ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ, ਕੋਈ ਦਿੱਕਤ ਹੀ ਨਹੀਂ ਹੈਗੀ ਚਾਹੇ ਦੋਨਾਂ।
ਥਣ ਲੇਵੇ ਦੀ ਸਾਫ ਸੁਥਰੀ। ਮੁੱਲ ਬਾਈ ਨੇ ਇਹਦਾ ਵੀ ਜਾਇਜ਼ ਕੀਤਾ। ਕਿੰਨਾ ਮੁੱਲ ਆ ਦਵਿੰਦਰ ਇਹਦਾ?
ਇਹ ਵੀਰੇ ਬਸ ਬਾਹਠ ਹਜ਼ਾਰ ਰੁਪਏ ਦੀ ਦੇ ਦਿਆਂਗੇ ਆਪਾਂ।
ਠੀਕ ਆ ਬਾਈ।
ਹਾਂਜੀ
ਪਿੰਡ ਵੀਰ ਦਾ ਢਿਲਵਾਂ ਬਾਈ, ਜ਼ਿਲ੍ਹਾ ਇਹਨੂੰ ਬਰਨਾਲਾ, ਤਹਿਸੀਲ ਤਪਾ ਪੈ ਜਾਂਦੀ ਹੈ। ਨੇੜੇ ਪਿੰਡ ਬਾਈ ਨੂੰ ਪੱਖੋ ਕੈਂਚੀਆਂ ਵੀ ਰਹਿ ਜਾਂਦਾ ਇਧਰੋਂ ਅੱਠ ਕਿਲੋਮੀਟਰ, ਤੇ ਇਧਰੋਂ ਆਈਏ ਤਾਂ ਤਪਾ ਵੀ ਰਹਿ ਜਾਂਦਾ, ਪਿੱਛੇ ਇਧਰ ਮੋੜ ਰਹਿ ਜਾਂਦਾ ਹਨਾ ਬਾਈ।
ਹਾਂਜੀ ਹਾਂਜੀ ਵੀਰੇ, ਆਪਾਂ ਨੂੰ ਮੋੜ ਵੀ ਨੇੜੇ ਆ।
ਮੋਬਾਈਲ ਨੰਬਰ ਬੋਲੋ ਬਾਈ।
ਮੋਬਾਈਲ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ ਜੀ।
ਠੀਕ ਹੈ।
ਹਾਂਜੀ।